SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਅਸੀਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਵਿਧਾਨ ਸਭਾ ਦੇ ਸੈਸ਼ਨ ਦੀ। Partap Singh Bajwa ਹੋਰਾਂ ਨੇ ਕਹਿੰਦੇ ਕਈ ਸਵਾਲ ਖੜੇ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਹਰਮਨ ਜੀ, ਗੱਲ ਇਹ ਆ ਵੀ ਇਸ ਵੇਲੇ Punjab ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ। ਇਹ ਪਿਛਲੇ ਸ਼ੁੱਕਰਵਾਰ ਤੋਂ ਸ਼ੁਰੂ ਹੋਇਆ ਸੀ ਤੇ ਉਸ ਦਿਨ ਵੀ ਰੌਲਾ, ਫਿਰ ਸ਼ਨੀ ਤੇ ਐਤਵਾਰ ਦੀ ਛੁੱਟੀ ਆ ਗਈ। ਸੋਮਵਾਰ ਦੀ ਆਪਾਂ ਗੱਲ ਕਰਦੇ ਹਾਂ, ਅੱਜ ਮੰਗਲਵਾਰ ਨੂੰ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਸੋਮਵਾਰ ਨੂੰ ਕੀ ਹੋਇਆ ਵਾਪਰਿਆ ਇਹਦੇ ਬਾਰੇ ਮੇਰਾ ਖਿਆਲ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਕਲਿੱਪਾਂ ਵਾਇਰਲ ਹੁੰਦੀਆਂ ਉਹਦੇ ਵਿੱਚੋਂ ਬਹੁਤ ਸਾਰੇ ਭੈਣਾਂ ਵੀਰਾਂ ਨੂੰ ਜਾਣਕਾਰੀ ਮਿਲ ਗਈ ਹੋਣੀ ਆ। ਲੰਘਿਆ ਕੱਲ, ਅੱਜ ਤੇ ਜਿੰਨੇ ਦਿਨ ਇਹ ਸੈਸ਼ਨ ਚੱਲਣਾ ਇਹਦੇ ਵਿੱਚ ਦੋ ਤਾਂ ਮੁੱਦੇ ਉੱਠਣੇ ਹੀ ਉੱਠਣੇ ਵੀ ਇੱਕ ਤਾਂ ਕਰਨਲ ਬਾਠ ਦੀ ਕੁੱਟਮਾਰ ਕਿਉਂ ਹੋਈ ਆ, ਜੇ ਪੁਲਿਸ ਦੇ ਵੱਲੋਂ ਕਰਨਲ ਨੂੰ ਕੁੱਟਿਆ ਜਾ ਸਕਦਾ ਤੇ ਫਿਰ ਆਮ ਲੋਕਾਂ ਦਾ ਕੀ ਬਣਦਾ ਹੋਊਗਾ। ਦੂਜਾ ਮੁੱਦਾ ਇਹਦੇ ਵਿੱਚ ਉੱਠਦਾ ਹੀ ਰਹਿਣਾ ਤੇ ਉੱਠਿਆ ਵੀ ਹੈ ਤੇ ਉੱਠੂਗਾ ਵੀ, ਉਹ ਇਹ ਹੈ ਜੀ ਕਿ ਕਿਸਾਨਾਂ ਦੇ ਨਾਲ ਤੁਸੀਂ ਧੱਕਾ ਕਿਉਂ ਕੀਤਾ, ਤੁਸੀਂ ਕਿਹੜੇ ਕਾਰਨਾਂ ਕਰਕੇ ਬੁਲਡੋਜ਼ਰ ਆ ਜਿਹੜੇ ਉਹ ਚਲਾਏ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨ ਕਿਉਂ ਖਦੇੜੇ, ਉਹਨਾਂ ਦਾ ਕਸੂਰ ਕੀ ਹੈ, ਡਿਟੇਨ ਕਿਉਂ ਕੀਤੇ, ਹਿਰਾਸਤ ਦੇ ਵਿੱਚ ਕਿਉਂ ਲਏ ਆ। ਇਸ ਵੇਲੇ ਵੀ ਕਈ ਕਿਸਾਨ ਜੇਲ੍ਹਾਂ ਦੇ ਵਿੱਚ ਬੈਠੇ ਆ, ਇਸ ਵੇਲੇ ਵੀ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਆ। ਲੰਘੇ ਕੱਲ Partap Singh Bajwa ਨੇ ਜੇ ਕਹਿ ਦਈਏ ਵੱਟ ਕੱਢਤੇ ਜਾਂ ਕਹਿ ਦਈਏ ਭੁਲੇਖੇ ਕੱਢਤੇ, ਇਸ ਤਰੀਕੇ ਦੇ ਨਾਲ ਉਹਨਾਂ ਨੇ ਸਵਾਲ ਕੀਤੇ ਆ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪੂਰਾ ਕੱਲੀ ਕੱਲੀ ਗੱਲ ਤਰਕ ਦੇ ਨਾਲ, ਤੱਥਾਂ ਦੇ ਨਾਲ ਕੀਤੀ ਆ। ਉਹਨਾਂ ਨੇ ਇਹ ਗੱਲ ਕਹੀ ਵੀ ਸਪੀਕਰ ਸਾਹਿਬ, ਤੁਹਾਡੀ ਪਾਰਟੀ ਦੀ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਉਣ ਤੋਂ ਪਹਿਲਾਂ ਕੇਜਰੀਵਾਲ ਹੋਰਾਂ ਨੇ ਗੱਲ ਕਹੀ ਸੀ ਕਿ ਹਮ ਤੋਂ ਇੱਕ ਸਾਲ ਮੇ ਰੇਤ ਮੇ ਸੇ बीस हजार करोड़ रुपए लेके आएंगे, मुझे सब आते हैं, मुझे पता है पैसा कहां से आना। ਉਹ ਕਹਿੰਦੇ ਜੀ ਇਸੇ ਹਿਸਾਬ ਦੇ ਨਾਲ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਸੱਠ ਹਜ਼ਾਰ ਕਰੋੜ ਰੁਪਈਆ ਹੋਣਾ ਚਾਹੀਦਾ ਸੀ। ਇਹ ਦੱਸੋ ਵੀ ਤੁਹਾਡੇ ਕੋਲੋਂ ਕਿੰਨੇ ਆਏ ਆ? ਤਿੰਨ ਵਰਿਆਂ ਦੇ ਵਿੱਚ ਇੱਕ ਹਜ਼ਾਰ ਕਰੋੜ ਆਇਆ, ਸੱਠ ਹਜ਼ਾਰ ਕਰੋੜ ਆਉਣਾ ਚਾਹੀਦਾ ਸੀ, ਇੱਕ ਹਜ਼ਾਰ ਕਰੋੜ ਆਇਆ ਕਿ ਨਹੀਂ ਆਇਆ? ਦੂਜੀ ਗੱਲ ਉਹਨਾਂ ਨੇ ਕਹੀ ਜੀ ਤੁਹਾਡੀ ਸਰਕਾਰ ਨੇ ਆਉਣ ਤੋਂ ਪਹਿਲਾਂ ਇਹ ਗੱਲ ਕਹੀ ਸੀ ਔਰਤਾਂ ਨੂੰ ਜਿਹੜੀਆਂ ਅਠਾਰਾਂ ਸਾਲ ਤੋਂ ਉੱਤੇ ਦੀਆਂ ਇੱਕ ਇੱਕ ਹਜ਼ਾਰ ਰੁਪਇਆ ਮਹੀਨਾ ਦਿਆ ਕਰਾਂਗੇ। ਇਹ ਦੱਸੋ ਜੀ ਹੁਣ ਤੱਕ ਕਿੰਨੀਆਂ ਕੁ ਨੂੰ ਦਿੱਤੇ ਆ? ਕਿਤੇ ਇਹ ਤਾਂ ਨਹੀਂ ਵੀ ਆਖਰੀ ਦੋ ਤਿੰਨ ਮਹੀਨਿਆਂ ਦੇ ਵਿੱਚ ਪੈਸੇ ਦੇ ਦਿਓ। ਇਸ ਵੇਲੇ ਤੱਕ ਤੁਸੀਂ ਹਰ ਔਰਤ ਦੇ ਛੱਤੀ ਹਜ਼ਾਰ ਰੁਪਏ ਦੇ ਕਰਜ਼ਦਾਰ ਆ। ਬਾਹਰੋਂ ਤੀਆ ਛੱਤੀ, ਤਿੰਨ ਸਾਲ ਹੋ ਗਏ ਆ, ਛੱਤੀ ਹਜ਼ਾਰ ਰੁਪਇਆ ਬਕਾਇਆ ਦੇਣਾ ਤੁਸੀਂ ਹਰ ਔਰਤ ਦਾ ਜਿਹੜੀ Punjab ਦੀ ਅਠਾਰਾਂ ਸਾਲ ਤੋਂ ਉੱਤੇ ਦੀ ਆ। ਫਿਰ ਉਹਨਾਂ ਨੇ ਗੱਲ ਕਹੀ ਵੀ ਤੁਸੀਂ ਕਹਿੰਦੇ ਸੀ ਵੀ ਵੀ ਆਈ ਪੀ ਕਲਚਰ ਖਤਮ ਕਰਾਂਗੇ। Punjab ਦੇ ਮੁੱਖ ਮੰਤਰੀ ਤੇ ਉਹਦੇ ਤਿੰਨ ਚਾਰ ਪਰਿਵਾਰਕ ਮੈਂਬਰਾਂ ਦੇ ਨਾਲ ਬਾਰਾਂ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਚੱਲਦਾ ਇਸ ਵੇਲੇ, ਬਾਰਾਂ ਸੌ। ਮੋਹਾਲੀ ਜ਼ਿਲ੍ਹੇ ਦੇ ਵਿੱਚ ਪੁਲਿਸ ਮੁਲਾਜ਼ਮ ਹੈਗੇ ਜੀ ਇਸ ਵੇਲੇ ਤੇਰਾਂ ਸੌ।
ਇੱਕ ਜ਼ਿਲ੍ਹੇ ਦੀ ਪੁਲਿਸ ਤਾਂ ਮੁੱਖ ਮੰਤਰੀ ਨਾਲ ਲਈ ਫਿਰਦਾ ਬਾਰਾਂ ਸੌ ਪੁਲਿਸ ਮੁਲਾਜ਼ਮ ਆ। ਫਿਰ ਇਹ ਸਵਾਲ ਕੀਤਾ ਵੀ ਭਾਈ ਇਸ ਵੇਲੇ Punjab ਦੇ ਵਿੱਚ ਕੀ ਚੱਲ ਰਿਹਾ, ਜੋ ਚੱਲ ਰਿਹਾ ਉਹ ਕੀ ਤੁਸੀਂ ਕਰਕੇ ਦਿਖਾਇਆ ਕੁਛ? ਫਿਰ ਇਹ ਗੱਲ ਕਹੀ ਆ ਵੀ ਤੁਸੀਂ ਝੋਨੇ ਦੇ ਨਾਲ ਜਿਹੜੇ ਕਾਸ਼ਤਕਾਰ ਆ ਉਹਨਾਂ ਦੇ ਨਾਲ ਕਦੇ ਵਫਾ ਕੀਤੀ ਆ? ਤੁਸੀਂ ਥੁੱਕ ਦੇ ਨਾਲ ਵੜੇ ਪਕਾਉਣ ਦੇ ਵਿੱਚ ਯਕੀਨ ਰੱਖਿਆ, ਤੁਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਕੀਤਾ ਕੀ ਆ? ਕੁਲਦੀਪ ਸਿੰਘ ਧਾਲੀਵਾਲ ਜਿਹੜੇ Punjab ਦੇ ਕੈਬਨਿਟ ਮੰਤਰੀ ਆ, ਉਹ ਅੱਗੋਂ ਬਹਿਸੇ ਆ, ਤੱਤੇ ਭਾਰੇ ਵੀ ਹੋਏ ਆ। ਕੱਲ੍ਹ ਸੁਖਪਾਲ ਸਿੰਘ ਖਹਿਰਾ ਨੂੰ ਬੋਲਣ ਦਾ ਵਕਤ ਨਹੀਂ ਮਿਲਿਆ। ਉਹ ਕਹਿੰਦੇ ਮੈਂ ਤਕਰੀਬਨ ਇੱਕ ਸਾਲ ਤੋਂ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਵਕਤ ਮੰਗ ਰਿਹਾ, ਪਰ ਮੈਨੂੰ ਜਾਣਬੁੱਝ ਕੇ ਠਿੱਠ ਕੀਤਾ ਜਾ ਰਿਹਾ, ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਪਰ ਕੱਲ੍ਹ ਮੈਂ ਰਾਣਾ ਇੰਦਰ ਪ੍ਰਤਾਪ ਸਿੰਘ ਦੀ ਗੱਲ ਤੇ ਬੜਾ ਵਧੀਆ ਖੁਸ਼ ਹੋਇਆ। ਉਹਦਾ ਕਾਰਨ ਇਹ ਆ, ਰਾਣਾ ਗੁਰਜੀਤ ਸਿੰਘ ਦਾ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਜਿਹੜਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਦੇ ਤੌਰ ਤੇ ਚੁਣਿਆ ਗਿਆ ਸੀ, Punjab ਦਾ ਇਕਲੌਤਾ ਵਿਧਾਇਕ ਆਜ਼ਾਦ ਚੁਣਿਆ ਗਿਆ ਸੀਗਾ ਪਿਛਲੀ ਵਾਰ ਬਾਈ ਦੇ ਵਿੱਚ। ਉਹਨੇ ਗੱਲ ਕਹੀ ਆ, ਉਹ ਕਹਿੰਦੇ ਦੇਖੋ ਜੀ ਸਪੀਕਰ ਸਾਹਿਬ, Punjab ਦੇ ਵਿੱਚ ਕੋਈ ਵੀ ਨੇਤਾ ਹੋਵੇ, ਕੋਈ ਵੀ ਕਿਸੇ ਵੀ ਪਾਰਟੀ ਦਾ ਹੋਵੇ, ਭਾਵੇਂ ਸੱਤਾਧਾਰੀ ਧਿਰ ਦਾ, ਭਾਵੇਂ ਅਸੀਂ ਹੋਈਏ, ਚਾਰ ਤੋਂ ਵੱਧ ਗਨਮੈਨ ਨਹੀਂ ਮਿਲਣੇ ਚਾਹੀਦੇ। ਇੱਥੇ ਕਈ ਨੇਤਾਵਾਂ ਦੇ ਨਾਲ ਪੱਚੀ ਪੱਚੀ ਗਨਮੈਨ ਆ। ਇਹ ਪੱਚੀ ਪੱਚੀ ਗਨਮੈਨ ਕਰਨੇ ਕੀ ਆ? ਇੰਨੇ ਤਾਂ ਗਨਮੈਨ Punjab ਦੇ ਥਾਣਿਆਂ ਦੇ ਵਿੱਚ ਹੈ ਨਹੀਂ, ਇੰਨੇ ਪੁਲਿਸ ਮੁਲਾਜ਼ਮ ਕਿਸੇ ਥਾਣੇ 'ਚ ਚਲੇ ਜਾਓ ਉੱਥੇ ਪੱਚੀ ਮੁਲਾਜ਼ਮ ਹੈ ਨਹੀਂਗੇ, ਤੇ ਇੱਕ ਇੱਕ ਨੇਤਾ ਦੇ ਨਾਲ ਪੱਚੀ ਪੱਚੀ ਮੁਲਾਜ਼ਮ ਆ। ਚਾਰ ਤੋਂ ਵੱਧ ਗਨਮੈਨ ਨਹੀਂ ਹੋਣੇ ਚਾਹੀਦੇ, ਬਾਕੀ ਸਾਰੇ ਦੇ ਸਾਰੇ ਥਾਣਿਆਂ 'ਚ ਭੇਜੇ ਜਾਣ ਤਾਂ ਜੋ ਉੱਥੇ ਲੋਕਾਂ ਦੀ ਸਹੂਲਤ ਪੈਦਾ ਹੋਵੇ। ਕਰਾਉਣੇ ਕੀ ਇੰਨੇ? ਫਿਰ ਉਹ ਕਹਿੰਦੇ ਜੀ ਕਈ ਨੇਤਾਵਾਂ ਦੇ ਗਨਮੈਨ ਤਾਂ ਇਸ ਵੇਲੇ ਬੱਚੇ ਸਕੂਲ ਛੱਡਣ ਜਾਂਦੇ ਆ, ਨੇਤਾ ਦੇ ਬੱਚੇ ਲੈ ਕੇ ਆਉਂਦੇ ਆ। ਕਈ ਗਨਮੈਨ ਨੇਤਾ ਜੀ ਦੇ ਵਾਸਤੇ, ਟੱਬਰ ਵਾਸਤੇ, ਉਹਦੀ ਘਰਵਾਲੀ ਵਾਸਤੇ ਮੰਡੀ ਚੋਂ ਸਬਜ਼ੀਆਂ ਲੈਂਦੇ ਫਿਰਦੇ ਆ। ਜਦੋਂ ਤਾਂ ਸਰਕਾਰ ਹੁੰਦੀ ਉਦੋਂ ਪੱਚੀ ਪੱਚੀ ਹੁੰਦੇ ਆ, ਤੇ ਜਦੋਂ ਸਰਕਾਰ ਚਲੀ ਜਾਂਦੀ ਫਿਰ ਦੋ ਦੋ ਰਹਿ ਜਾਂਦੇ ਆ, ਫਿਰ ਇਹ ਡਿਪਰੈਸ਼ਨ ਦੇ ਵਿੱਚ ਜਾਂਦੇ ਆ। ਇਸ ਕਰਕੇ ਗਨਮੈਨ ਚਾਰ ਤੋਂ ਵੱਧ ਹੋਣੇ ਹੀ ਨਹੀਂ ਚਾਹੀਦੇ ਕਿਸੇ ਨੇਤਾ ਦੇ ਕੋਲੇ। ਤੇ ਮੈਂ ਇਸ ਗੱਲ ਦੇ ਨਾਲ ਸੌ ਫੀਸਦੀ ਸਹਿਮਤ ਹਾਂ। ਇੱਥੇ ਟੁੱਚੜ ਜਿਹਾ ਬੰਦਾ ਵੀ ਕੋਈ ਹੋਵੇ ਉੱਥੇ ਚਾਰ ਪੰਜ ਗਨਮੈਨ ਲਈ ਫਿਰਦਾ। ਕਰਾਉਣੇ ਕੀ ਆ? ਜੇ ਕਿਸੇ ਨੂੰ ਇਹ ਲੱਗਦਾ ਵੀ ਐਮ ਐਲ ਏ ਬਣਨ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ ਉਹਨੂੰ ਖਤਰਾ ਪੈਦਾ ਹੋ ਗਿਆ, ਉਹਨੂੰ ਇਸ ਵੇਲੇ ਉੱਤੇ ਕੋਈ ਮਿਜ਼ਾਈਲ ਡਿੱਗ ਪੈਣੀ ਆ, ਉਹਦੀ ਜਾਨ ਨੂੰ ਖਤਰਾ, ਤੁਸੀਂ ਗਨਮੈਨ ਲੈ ਕੇ ਤੇ ਲੋਕਾਂ ਤੇ ਭਾਰ ਕਾਹਤੋਂ ਪਾਉਣੇ? ਤੁਸੀਂ ਕੁਰਸੀ ਛੱਡ ਦਿਓ, ਤੁਸੀਂ ਕੰਮ ਹੀ ਉਹ ਕਰ ਲਓ ਜਿਹਦੇ 'ਚ ਖਤਰਾ ਨਹੀਂ ਹੈਗਾ। ਤੁਸੀਂ ਖਤਰੇ ਵਾਲਾ ਕੰਮ ਸਹੇੜਦੇ ਕਿਉਂ ਆ? ਤੁਸੀਂ ਕਹੋ ਜੀ ਆ ਮੈਂ ਵਿਧਾਇਕੀ ਛੱਡੀ, ਮੈਂ ਤਾਂ ਭਾਈ ਇਸ ਵੇਲੇ ਦੁਕਾਨ ਪਾਉਣਾ, ਦੁਕਾਨਦਾਰਾਂ ਦੇ ਕੋਲ ਤਾਂ ਗਨਮੈਨ ਹੈ ਨਹੀਂ, ਨਾਲੇ ਤੁਹਾਨੂੰ ਖਤਰਾ ਖਤਮ ਹੋ ਜਾਊਗਾ। ਸੋ ਸਮੇਂ ਦੀ ਲੋੜ ਇਹ ਹੈ ਜੀ ਇਸ ਵੇਲੇ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਮੈਂ ਵੀ ਇਹਨਾਂ ਗੱਲਾਂ ਦੇ ਨਾਲ ਪੂਰਨ ਤੌਰ ਦੇ ਉੱਪਰ ਸਹਿਮਤ ਹਾਂ। ਖੈਰ, ਇਕੱਤੀ ਤਰੀਕ ਬਹੁਤ ਅਹਿਮ ਹੋਣ ਵਾਲੀ ਹੈ। ਕਹਿੰਦੇ ਇਕੱਤੀ ਤਰੀਕ ਨੂੰ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ ਜੀ। ਕੌਣ ਕਰੂਗਾ ਘਿਰਾਓ?
ਦੇਖੋ ਜੀ, ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਹਰਮਨ ਜੀ। ਕਿਸਾਨ ਇਹ ਗੱਲ ਕਹਿੰਦੇ ਲੰਘੇ ਕੱਲ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਇਸ ਗੱਲ ਦਾ ਐਲਾਨ ਕੀਤਾ ਪ੍ਰੈਸ ਕਾਨਫਰੰਸ ਕਰਕੇ। ਉਹ ਕਹਿੰਦੇ ਵੀ ਸਾਡੇ ਤੰਬੂ ਢਾਏ, ਸਾਡੇ ਸ਼ੈੱਡ ਪੱਟੇ, ਸਾਡਾ ਸਮਾਨ ਗਾਇਬ, ਸਾਨੂੰ ਬੇਕਸੂਰਾਂ ਨੂੰ ਹਿਰਾਸਤ ਦੇ ਵਿੱਚ ਲਿਆ, ਸਾਡੇ ਨਾਲ ਜ਼ਿਆਦਤੀ ਹੋਈ ਹੈ। ਇਸ ਕਰਕੇ ਉਹ ਕਹਿੰਦੇ ਜੀ ਅਸੀਂ ਹੁਣ ਇਕੱਤੀ ਤਰੀਕ ਨੂੰ Punjab ਦੇ ਸਾਰੇ ਮੰਤਰੀਆਂ ਦਾ ਇੱਕ ਰੋਜ਼ਾ ਘਿਰਾਓ ਕਰਾਂਗੇ, ਉਹਨਾਂ ਦੇ ਘਰਾਂ ਦੇ ਮੂਹਰੇ ਪ੍ਰਦਰਸ਼ਨ ਕਰਾਂਗੇ। ਦੇਖੋ, ਇਹਨੂੰ ਆਪਾਂ ਕਹਿ ਦਈਏ ਵੀ ਬੇਅਸਰ ਗੱਲ ਹੈ, ਇਹਨੂੰ ਕਹਿ ਦਈਏ ਅਸਰਦਾਰ ਗੱਲ ਹੈ, ਬਾਅਦ ਦੀ ਗੱਲ ਆ। ਪਰ ਗੱਲ ਇਹ ਜੀ ਕਿ ਵਿਰੋਧ ਪ੍ਰਗਟਾਉਣ ਦਾ ਤਰੀਕਾ ਤਾਂ ਹੁੰਦਾ ਹੀ ਆ। ਉਹਨਾਂ ਨੇ ਕਿਹਾ ਜੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਾਂਗੇ। ਦੂਜੀ ਗੱਲ ਇਹ ਆ ਵੀ ਕੱਲ੍ਹ ਨਾ ਪੁਲਿਸ ਦੇ ਵੱਲੋਂ ਚਲਾਕੀ ਖੇਡੀ ਗਈ ਆ। ਆਪਾਂ ਜਾਣਦੇ ਕਿ ਪਿਛਲੇ ਦਿਨੀ ਡੱਲੇਵਾਲ ਨੂੰ ਉਦੋਂ ਚੱਕ ਲਿਆ ਜਦੋਂ ਕਿਸਾਨ ਜਿਹੜੇ ਉਹ ਮੀਟਿੰਗ ਦੇ ਵਿੱਚ ਆਏ ਸੀਗੇ ਚੰਡੀਗੜ੍ਹ ਦੇ ਵਿੱਚ, ਜਦੋਂ Punjab ਦੀ ਹੱਦ ਦੇ ਵਿੱਚ ਦਾਖਲ ਹੋਏ ਤੇ ਉਸ ਵੇਲੇ ਪੁਲਿਸ ਨੇ ਫੜੋ ਫੜੀ ਕਰ ਲਈ, ਡੱਲੇਵਾਲ ਨੂੰ ਵੀ ਚੱਕ ਕੇ ਲੈ ਗਏ। ਡੱਲੇਵਾਲ ਨੂੰ ਲਿਆ ਕੇ jalandhar ਛਾਉਣੀ ਦੇ ਪੀ ਡਬਲਿਊ ਡੀ ਡਿਪਾਰਟਮੈਂਟ ਦੇ ਗੈਸਟ ਹਾਊਸ ਦੇ ਵਿੱਚ ਰੱਖਿਆ ਗਿਆ। ਐਤਵਾਰ ਨੂੰ ਉਹਨੂੰ ਚੱਕ ਕੇ ਪਟਿਆਲੇ ਦੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਵਾਤਾ। ਮੇਰਾ ਉਦੋਂ ਹੀ ਮੱਥਾ ਠਣਕਿਆ, ਮੈਂ ਕਿਹਾ ਜੀ ਸੋਮਵਾਰ ਨੂੰ ਹਾਈ ਕੋਰਟ ਦੇ ਵਿੱਚ ਸੁਣਵਾਈ ਆ, ਇਹ ਤਾਂ ਉੱਤਰ ਦੇਣ ਦੇ ਲਈ ਇੱਕ ਗਰਾਊਂਡ ਬਣਾਈ ਗਈ ਆ। ਉਹੀ ਗੱਲ ਹੋਈ ਲੰਘੇ ਕੱਲ ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਇਸ ਮਸਲੇ ਦੇ ਉੱਤੇ ਵੀ ਭਾਈ ਡੱਲੇਵਾਲ ਹੋਰਾਂ ਨੂੰ ਕਿੱਥੇ ਰੱਖਿਆ, ਉਹ ਕਹਿੰਦੇ ਜੀ ਹਸਪਤਾਲ 'ਚ ਰੱਖਿਆ। ਕਹਿੰਦੇ ਜੀ ਇਸ ਤੋਂ ਉਹਦਾ ਇਲਾਜ ਕਰਵਾ ਰਹੇ ਆ, ਅਸੀਂ ਤਾਂ ਗ੍ਰਿਫਤਾਰ ਕੀਤਾ ਹੀ ਨਹੀਂਗਾ। ਹੁਣ ਦੇਖੋ ਪੁਲਿਸ ਕੈਸੀ ਚਲਾਕੀ ਕਰਦੀ ਆ, ਕਦੇ ਕਹਿ ਦਿੰਦੀ ਜੀ ਅੱਜ ਅਸੀਂ ਡੇਢ ਸੌ ਕਿਸਾਨ ਛੱਡਿਆ, ਅਸੀਂ ਤਿੰਨ ਸੌ ਕਿਸਾਨ ਹੋਰ ਛੱਡੇ। ਇਹ ਕੋਈ ਪ੍ਰਾਪਤੀ ਥੋੜ੍ਹੀ ਆ ਵੀ ਤੁਸੀਂ ਦੋ ਸੌ ਕਿਸਾਨ ਛੱਡਿਆ, ਤੁਸੀਂ ਚਾਰ ਸੌ ਕਿਸਾਨ ਛੱਡਿਆ। ਇਹ ਮਛੇਰੇ ਥੋੜ੍ਹੀ ਆ ਵੀ ਜਿਹੜੇ ਮੱਛੀਆਂ ਫੜਨ ਆਏ ਸੀਗੇ ਤੇ ਆਪਣੇ ਭਾਈ ਦੇਸ਼ ਦੇ ਵੱਲੋਂ ਇਹ ਕਾਬੂ ਕਰ ਲਏ ਗਏ ਆ। ਇਹ ਕਿਸਾਨ ਆ, ਇਹਨਾਂ ਕਿਸਾਨਾਂ ਦੇ ਉੱਤੇ ਰਹਿਮ ਕਰੋ। ਤੇ ਨਾਲੇ ਤੁਸੀਂ ਫੜੇ ਕਿਉਂ, ਸਵਾਲ ਤਾਂ ਇਹ ਆ, ਛੱਡੇ ਬਾਅਦ ਦੀ ਗੱਲ ਆ, ਫੜੇ ਕਿਉਂ, ਸਵਾਲ ਤਾਂ ਇਹ ਆ ਜੀ।
ਜੀ ਬਿਲਕੁਲ ਸਹੀ ਗੱਲ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਵੀਡੀਓਜ਼ ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ ਇਸ ਵੇਲੇ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਜਿਸ ਵੇਲੇ ਕਿਸਾਨਾਂ ਨੂੰ ਬਾਰਡਰ ਤੋਂ ਉੱਪਰ ਬਾਰਡਰ ਤੋਂ ਉਠਾਇਆ ਗਿਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਸਮਾਨ ਉਹ ਕਿਸ ਤਰੀਕੇ ਦੇ ਨਾਲ ਉੱਥੋਂ ਚੋਰੀ ਹੋ ਰਿਹਾ ਜੀ। ਤੇ ਇਹ ਵੀ ਮੁੱਦਾ ਇਸ ਵੇਲੇ ਬਹੁਤ ਜ਼ਿਆਦਾ ਭਖਿਆ ਹੋਇਆ ਹੈ ਕਿ ਕਿਸਾਨਾਂ ਦਾ ਸਮਾਨ ਹੀ ਚੋਰੀ ਹੋ ਗਿਆ।
ਹਰਮਨ ਜੀ, ਅਸਲ ਦੇ ਵਿੱਚ ਗੱਲ ਇਹ ਆ ਵੀ ਲੋਕਾਂ ਦੇ ਵਿੱਚ ਭੁੱਖ ਵਸੀ ਵੀ ਆ, ਹੋਰ ਗੱਲ ਕੋਈ ਨਹੀਂ, ਲੋਕਾਂ 'ਚ ਭੁੱਖ ਵਸੀ ਆ। ਲੋਕ ਕਈ ਵਾਰੀ ਟਾਈਆਂ ਵਾਲੇ ਸੂਟ ਬੂਟ ਵਾਲੇ ਦੇਖਣ ਨੂੰ ਲੱਗਦੇ ਵੀ ਪੜ੍ਹੇ ਲਿਖੇ ਆ, ਪਰ ਵਿੱਚੋਂ ਵਾਹਿਯਾਤ ਨਿਕਲਦੇ ਆ। ਕਦੇ ਨਾ ਇਹ ਲੋਕ, ਮੈਂ ਤਾਂ ਕਹਿੰਦਾ ਵੀ ਇਹ ਕਾਂਗਿਆਰੀ ਆ ਸਾਡੇ ਸਮਾਜ ਦੀ, ਇਹਦੇ ਬਾਰੇ ਕੀ ਕਹੀਏ ਤੇ ਕੀ ਨਾ ਕਹੀਏ। ਦੇਖੋ ਕਿਸਾਨ ਤਾਂ ਲਿਮਟਾਂ ਚੱਕ ਚੱਕ ਕੇ ਉਹਨਾਂ ਨੇ ਟਰਾਲੀਆਂ ਬਣਵਾਈਆਂ, ਟਰੈਕਟਰ ਲਏ। ਕੋਈ ਸੌਖਾ ਕਿਸਾਨ ਵੀ ਹੋਊਗਾ, ਕੋਈ ਔਖਾ ਵੀ ਹੋਊਗਾ, ਪਰ ਆਪਾਂ ਨੂੰ ਤਾਂ ਸਤਿਕਾਰ ਕਰਨਾ ਚਾਹੀਦਾ ਜਿਹੜੇ ਕਿ ਗਰਾਊਂਡ ਦੇ ਉੱਤੇ ਆ ਕੇ ਇਸ ਵੇਲੇ ਲੜਾਈ ਲੜਦੇ ਆ। ਆਪਾਂ ਲੜਾਈ ਲੜਨ ਵਾਲਿਆਂ ਦੇ ਨਾਲ ਖੜਨ ਦੀ ਥਾਂ ਦੇ ਉੱਤੇ ਜੁਗਾੜ ਦੀ ਤਾਕਤ ਦੇ ਵਿੱਚ ਰਹਿੰਦੇ ਆ, ਜਾਂ ਜਿਹੜੇ ਸੰਘਰਸ਼ ਕਰਦੇ ਉਹਨਾਂ ਦੇ ਬਾਰੇ ਰਾਇ ਦੇਈ ਜਾਂਦੇ, ਇਹ ਤਾਂ ਐਵੇਂ ਹੀ ਆ, ਇਹ ਤਾਂ ਫਲਾਣਾ ਹੀ ਆ। ਜਿਹਨੂੰ ਘਰੇ ਨਹੀਂ ਕੋਈ ਪੁੱਛਦਾ ਉਹ ਰਾਏ ਅੱਜ ਕੱਲ੍ਹ ਸਭ ਤੋਂ ਵੱਧ ਦਿੰਦਾ। ਤੁਸੀਂ ਦੇਖੋ ਕਮਾਲ ਦੀ ਗੱਲ ਵੀ ਕਿਸਾਨ ਤਾਂ ਉੱਥੇ ਸੰਘਰਸ਼ ਕਰ ਰਹੇ ਆ, ਪੁਲਿਸ ਨੇ ਫੜ ਲਏ, ਬੱਸਾਂ 'ਚ ਬਹਾ ਲਏ ਲੈ ਗਈ।
ਟਰਾਲੀਆਂ, ਟਰੈਕਟਰ, ਪੱਖੇ, ਏਸੀ, ਕੂਲਰ, ਫਰਿੱਜਾਂ, ਰਾਸ਼ਨ, ਬਾਕੀ ਸਭ ਕੁਝ ਤਾਂ ਉੱਥੇ ਹੀ ਰਹਿ ਗਿਆ ਨਾ। ਉਹ ਆਉਂਦਿਆਂ ਨੂੰ ਅੱਧਾ ਅੱਧਾ ਸਮਾਨ ਚੱਕਿਆ ਗਿਆ। ਕਿਸੇ ਦੀਆਂ ਟਰਾਲੀਆਂ ਚੋਰੀ ਹੋ ਗਈਆਂ, ਕਿਸੇ ਦੇ ਟਰੈਕਟਰ ਦਾ ਬੈਟਰਾ ਕੱਢ ਲਿਆ ਵਿੱਚੋਂ, ਕਿਸੇ ਦਾ ਟਾਇਰ ਲਾਹ ਕੇ ਲੈ ਗਏ, ਕਿਸੇ ਦਾ ਕੂਲਰ ਲੈ ਗਏ, ਕਿਸੇ ਦਾ ਪੱਖਾ ਲੈ ਗਏ, ਕਿਸੇ ਦਾ ਸਿਲੰਡਰ ਲੈ ਗਏ। ਹੁਣ ਪੁਲਿਸ ਨੇ ਗੱਲ ਕਹੀ ਹੈ ਕਿ ਅਸੀਂ ਚੋਰੀ ਦੀਆਂ ਤਿੰਨ ਐਫ ਆਈ ਆਰ ਦਰਜ ਕੀਤੀਆਂ। ਪੁਲਿਸ ਕਹਿੰਦੀ ਜੀ ਅਸੀਂ ਇਸ ਮਾਮਲੇ ਦੇ ਉੱਤੇ ਕਾਰਵਾਈ ਕਰ ਰਹੇ ਹਾਂ, ਪਰ ਨਿੱਤ ਖਬਰ ਆਉਂਦੀ ਜੀ ਕਿ ਫਲਾਣੇ ਐਮ ਐਲ ਏ ਦੇ ਬਹੁਤ ਨੇੜਲੇ ਦੇ ਘਰ ਦੇ ਵਿੱਚ ਸੱਤ ਟਰਾਲੀਆਂ ਖੜੀਆਂ, ਕਦੇ ਖਬਰ ਆਉਂਦੀ ਫਲਾਣੇ ਦੇ ਘਰ ਦੇ ਵਿੱਚ ਦੋ ਟਰੈਕਟਰ ਖੜੇ ਆ, ਕਦੇ ਕਹਿੰਦੇ ਜੀ ਸਮਾਨ ਫਲਾਣਾ ਲੁੱਟ ਕੇ ਲੈ ਗਿਆ। ਜਦੋਂ ਪੁਲਿਸ ਦੇ ਵੱਲੋਂ ਜਾ ਕੇ ਇੱਥੇ ਭੰਨਾ ਤੋੜੀ ਕੀਤੀ ਗਈ ਆ ਤੇ ਪੁਲਿਸ ਨੇ ਵੀ ਉਦੋਂ ਬੜਾ ਕੁਝ ਚਰਿਆ ਉੱਥੇ। ਕਈ ਪੁਲਿਸ ਮੁਲਾਜ਼ਮਾਂ ਦੀਆਂ ਵੀਡੀਓ ਬੜੀਆਂ ਆਈਆਂ ਸਾਹਮਣੇ ਵੀ ਭਾਈ ਆਹ ਦੇਖੋ ਜੀ, ਇਹ ਸਾਰਾ ਕੁਝ ਸਮਾਨ ਚੱਕ ਚੱਕ ਕੇ ਖਾਈ ਪੀ ਜਾਂਦੇ ਆ। ਖਾਣਾ ਪੀਣਾ ਚਲੋ ਮਾੜੀ ਗੱਲ ਨਹੀਂ, ਖਾਣ ਵਾਲੀ ਚੀਜ਼ ਖਾਧੀ ਜਾਂਦੀ ਆ, ਪੀਣ ਵਾਲੀ ਚੀਜ਼ ਪੀਤੀ ਜਾਂਦੀ ਆ, ਪਰ ਤੁਸੀਂ ਕਿਹੜੇ ਮੌਕੇ ਦੇ ਉੱਤੇ ਆ ਤੁਸੀਂ ਇਹ ਤਾਂ ਦੇਖੋ ਨਾ ਵੀ ਤੁਸੀਂ ਤਾਂ ਇਉਂ ਕਰਦੇ ਵੀ ਜਿਵੇਂ ਕੋਈ ਨਾਗਾਲੈਂਡ ਵਾਲੇ ਆ ਕੇ Punjab ਦੇ ਉੱਤੇ ਆ ਗਏ ਹੁੰਦੇ ਨੇ ਵੀ ਇਹਨਾਂ ਨੂੰ ਭਜਾ ਦਿਓ ਬਸ। ਯਾਰ ਤੁਹਾਡੇ ਹੀ ਭੈਣ ਭਰਾ, ਤੁਹਾਡੇ ਹੀ ਮਾਪੇ ਆ, ਤੁਸੀਂ ਉੱਥੇ ਜਿਹੜੀਆਂ ਖੜਮਸਤੀਆਂ ਕੀਤੀਆਂ। ਤੇ ਮੈਂ ਤੁਹਾਨੂੰ ਹੋਰ ਦੱਸਦਾ, ਡਾਕਟਰ ਸਵੈਮਾਨ ਦਾ ਮੈਨੂੰ ਫੋਨ ਆਇਆ। ਡਾਕਟਰ ਸਵੈਮਾਨ ਹੋਰਾਂ ਦੀ ਟੀਮ ਆ ਜਿਹੜੀ, ਉਹ ਇੱਕ ਸਾਲ ਯਾਨੀ ਕਿ ਤੇਰਾਂ ਮਹੀਨੇ ਇੱਥੇ ਹੁਣ ਅੰਦੋਲਨ ਚੱਲਿਆ ਸ਼ੰਭੂ ਤੇ ਖਨੌਰੀ ਤੇ। ਉਹਨਾਂ ਨੇ ਇੱਥੇ ਟੈਂਟ ਲਾ ਕੇ ਤੇ ਆਪਦਾ ਹਸਪੀਟਲ ਬਣਾਇਆ ਸੀ ਦਵਾਈਆਂ ਦੇਣ ਦੇ ਲਈ। ਉਹਨਾਂ ਦਾ ਕੋਈ ਧੜਾ ਨਹੀਂਗਾ। ਉਹਨਾਂ ਨੇ ਟੈਂਟ ਲਾ ਕੇ ਹਸਪਤਾਲ ਬਣਾਇਆ ਵੀ ਕਿਸਾਨ ਬਿਮਾਰ ਹੋ ਜਾਂਦੇ, ਉਹਨਾਂ ਨੂੰ ਮੁਫਤ ਦੇ ਵਿੱਚ ਦਵਾਈਆਂ ਦੇਣੀਆਂ। ਜਿਸ ਦਿਨ ਇਹਨਾਂ ਨੇ ਤੰਬੂ ਪੱਟੇ ਆ, ਉਸ ਦਿਨ ਉਹਨਾਂ ਦੀ ਟੀਮ ਕਿਤੇ ਘਰ ਆਈ ਸੀ। ਅਗਲੇ ਦਿਨ ਉਹ ਉੱਥੇ ਗਏ, ਉਹਨਾਂ ਨੇ ਲੈਣੀਆਂ ਜੀ ਦਵਾਈਆਂ ਸੀ, ਬਾਕੀ ਚੱਕ ਲਿਆ ਗਏ, ਆਪਦਾ ਸਮਾਨ ਚੱਕ ਲਿਆ ਗਏ। ਪੁਲਿਸ ਅੱਗੇ ਜਾਣ ਨਾ ਦੇਵੇ। ਉਹਨਾਂ ਨੇ ਜਿਵੇਂ ਕਿਵੇਂ ਮਿੰਨਤ ਤਰਲਾ ਕਰਕੇ ਪਰਮਿਸ਼ਨ ਲੈ ਕੇ ਤੇ ਅੱਗੇ ਚਲੇ ਗਏ। ਜਦੋਂ ਉਹ ਉੱਥੇ ਪਹੁੰਚੇ ਆ, ਉਹਨਾਂ ਨੇ ਚਪੇੜਾਂ ਮਾਰੀਆਂ ਪੁਲਿਸ ਨੇ, ਉਹਨਾਂ ਨੂੰ ਵਾਪਸ ਮੋੜਤਾ, ਫੋਨ ਵੀ ਖੋਹ ਲਏ। ਕਹਿੰਦੇ ਤੁਸੀਂ ਬਹੁਤ ਗੰਦ ਪਾਇਆ ਇੱਥੇ, ਵੀ ਤੁਸੀਂ ਉਹ ਕਹਿੰਦੇ ਜੀ ਅਸੀਂ ਤਾਂ ਦਵਾਈਆਂ ਦਿੰਦੇ ਹਾਂ, ਅਸੀਂ ਕੀ ਗੰਦ ਪਾਇਆ, ਪਰਮਿਸ਼ਨ ਲੈ ਕੇ ਅਸੀਂ ਇੱਥੋਂ ਤੱਕ ਆਏ ਆ। ਉਹਨਾਂ ਨੂੰ ਦਿੱਤਾ ਨੀ ਗਾ ਸਮਾਨ ਉਹਨਾਂ ਦਾ, ਉਹਨਾਂ ਨੇ ਥੱਪੜ ਮਾਰੇ ਆ, ਬੇਇੱਜ਼ਤ ਕੀਤਾ। ਬਾਅਦ ਦੇ ਵਿੱਚ ਕਈ ਘੰਟੇ ਮਿਹਨਤ ਕਰਨ ਤੋਂ ਬਾਅਦ, ਤਰਲੇ ਮਿੰਨਤਾਂ ਕਰਨ ਤੋਂ ਬਾਅਦ ਮੋਬਾਈਲ ਮੋੜੇ ਆ। ਸੋ ਆਹ ਵੀ ਪੁਲਿਸ ਨੇ ਹਰਕਤਾਂ ਕੀਤੀਆਂ ਜੀ।
ਜੀ ਬਿਲਕੁਲ, ਹਾਲੇ ਤਾਂ ਮੈਨੂੰ ਲੱਗਦਾ ਟਹਿਣਾ ਸਾਹਿਬ ਹੋਰ ਬਹੁਤ ਸਾਰੀਆਂ ਵੀਡੀਓਜ਼ ਆਉਣਗੀਆਂ, ਬਹੁਤ ਸਾਰੀਆਂ ਖਬਰਾਂ ਇਸ ਮੁਤਲਕ ਸਾਹਮਣੇ ਆਉਣਗੀਆਂ, ਪਰ ਉਧਰ ਦੂਸਰੇ ਬੰਨੇ ਮਨੀਸ਼ ਸਿਸੋਦੀਆ ਇੰਚਾਰਜ ਲਾ ਦਿੱਤੇ ਗਏ Punjab ਦੇ ਔਰ ਉਸ ਤੋਂ ਬਾਅਦ ਦੇ ਵਿੱਚ ਚੰਡੀਗੜ੍ਹ ਪਹੁੰਚੇ ਨੇ। ਸਵਾਲਾਂ ਦਾ ਸਵਾਲ ਇਹ ਹੈ ਕਿ ਕੀ Punjab ਦੇ ਵਿੱਚ ਕੋਈ ਐਸਾ ਲੀਡਰ ਹੀ ਹੈ ਨਹੀਂਗਾ ਜਿਹੜਾ ਇੰਚਾਰਜ ਬਣ ਸਕੇ, ਜਿਹੜਾ ਦਿੱਲੀੋਂ ਇੰਚਾਰਜ ਲਾਏ ਜਾ ਰਹੇ ਨੇ?
ਜਦੋਂ ਨਾ ਕੱਲ ਮਨੀਸ਼ ਸਿਸੋਦੀਆ ਹਰਮਨ ਜੀ ਇੰਚਾਰਜ ਬਣਨ ਤੋਂ ਬਾਅਦ, Punjab ਦੇ ਇੰਚਾਰਜ ਬਣਨ ਤੋਂ ਬਾਅਦ ਪਹਿਲੀ ਵਾਰ Punjab ਦੇ ਵਿੱਚ ਆਏ, ਚੰਡੀਗੜ੍ਹ ਏਅਰਪੋਰਟ ਤੇ ਉਤਰੇ, ਚਲੋ ਆਪਾਂ ਮੋਹਾਲੀ ਏਅਰਪੋਰਟ ਕਹਿੰਦੇ ਆ, ਮੋਹਾਲੀ ਏਅਰਪੋਰਟ ਦੇ ਉੱਤੇ ਉਤਰੇ ਆ ਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕਾਂ ਨੇ, ਬਹੁਤ ਸਾਰੇ ਮੰਤਰੀਆਂ ਨੇ, ਬਾਕੀ ਵਰਕਰਾਂ ਨੇ ਉਹਨਾਂ ਦਾ ਬਹੁਤ ਜ਼ਬਰਦਸਤ ਸਵਾਗਤ ਕੀਤਾ। ਢੋਲ ਵੱਜੇ ਉੱਥੇ, ਉੱਥੇ ਫੁੱਲਾਂ ਦੇ ਗੁਲਦਸਤੇ ਲੈ ਕੇ ਪਹੁੰਚੇ। ਇਕੱਠ ਏਅਰਪੋਰਟ ਤੇ ਇਉਂ ਸੀ ਜਿਵੇਂ ਓਲੰਪਿਕ ਦੇ ਵਿੱਚ ਜਿਹੜਾ ਅਭਿਨਵ ਬਿੰਦਰਾ ਨੇ ਗੋਲਡ ਮੈਡਲ ਜਿੱਤਿਆ ਹੁੰਦਾ।
ਉਹ ਮਨੀਸ਼ ਸਿਸੋਦੀਆ ਦਾ ਇਉਂ ਸਵਾਗਤ ਹੋਇਆ ਜਿਵੇਂ ਦੇਸ਼ ਦੇ ਵਿੱਚ ਪਰਤਿਆ, ਗੋਲਡ ਮੈਡਲ ਲੈ ਕੇ ਓਲੰਪਿਕ ਦੇ ਵਿੱਚੋਂ ਆਇਆ ਤੇ ਪੰਜ ਛੇ ਗੋਲਡ ਮੈਡਲ ਉਹਨੇ ਇਕੱਠੇ ਹੀ ਲੈ ਲਏ ਹੁੰਦੇ ਆ। ਸੋ ਆਮ ਆਦਮੀ ਪਾਰਟੀ ਦੇ ਕੋਲੇ Punjab ਦੇ ਵਿੱਚ ਨੇਤਾ ਹੀ ਹੈ ਨਹੀਂ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਹੋਰ ਪਾਰਟੀ, ਰੰਗ ਬਰੰਗੀਆਂ ਤੌੜੀਆਂ ਤਲੇ ਇੱਕੋ ਜਿਹੇ, ਉਹ ਗੱਲ ਆ। ਕਿਉਂਕਿ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਅਸੀਂ Punjab ਦੇ ਵਿੱਚ ਨਵਾਂ ਪੂਰ ਪੈਦਾ ਕਰਾਂਗੇ ਰਾਜਨੀਤਿਕ ਲੋਕਾਂ ਦਾ, ਅਸੀਂ ਫੜੀ ਲਾਉਣ ਵਾਲੇ, ਰੇਹੜੀ ਲਾਉਣ ਵਾਲੇ, ਰਿਕਸ਼ਾ ਚਲਾਉਣ ਵਾਲੇ, ਮਜ਼ਦੂਰ, ਕਿਸਾਨ, ਸਧਾਰਨ ਬੰਦੇ, ਉਹਨਾਂ ਨੂੰ ਰਾਜਨੀਤੀ 'ਚ ਲੈ ਕੇ ਆਵਾਂਗੇ। ਪਿਤਾ ਪੁਰਖੀ ਵੱਡੇ ਲੋਕਾਂ ਤੋਂ ਕੀ ਕਰਾਉਣਾ, ਅਸੀਂ ਇੱਕ ਨਵਾਂ ਪੂਰ ਲੈ ਕੇ ਆਵਾਂਗੇ। ਅੱਜ ਇਹਨਾਂ ਨੂੰ ਪੂਰੇ Punjab ਦੇ ਵਿੱਚ ਤੇਰਾਂ ਆਪਦੇ ਉਹ ਬੰਦੇ ਨਹੀਂ ਮਿਲਦੇ ਜਿਹੜੇ ਕਿ ਪੰਜ ਸਾਲ ਤੋਂ ਪਾਰਟੀ ਨਾਲ ਜੁੜੇ ਹੋਣ। ਇਹਨਾਂ ਨੂੰ ਇੱਕ ਸੌ ਸਤਾਰਾਂ ਬੰਦੇ ਨਹੀਂ ਮਿਲਣੇ ਆਉਂਦੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਦੇ ਨਾਲ ਪਿਛਲੇ ਪੰਜ ਸੱਤ ਸਾਲ ਤੋਂ ਜੁੜੇ ਹੋਣ। ਅੱਧੋ ਵੱਧ ਬੰਦੇ ਤਾਂ ਇਹਨਾਂ ਨੇ ਆਲੇ ਦੁਆਲੇ ਚੱਕੇ ਹੁੰਦੇ ਆ ਵੀ ਇਧਰੋਂ ਵੀ ਪੰਜ ਚੱਕ ਲਓ, ਚਾਰ ਇਧਰੋਂ ਚੱਕ ਲਓ, ਤਿੰਨ ਇਧਰੋਂ ਚੱਕ ਲਓ, ਆਪਦੇ ਉੱਤੇ ਤਾਂ ਯਕੀਨ ਹੀ ਹੈ ਨਹੀਂ। ਅੱਗੇ ਤਾਂ ਉਮੀਦਵਾਰਾਂ ਦੀ ਗੱਲ ਸੀ, ਹੁਣ ਤਾਂ ਆਪਦੇ Punjab ਦੇ ਵਿੱਚ ਕਾਬਲ ਐਸਾ ਕੋਈ ਨਹੀਂ ਕਿ ਜਿਹੜਾ ਇੰਚਾਰਜ ਵੀ ਬਣਾਇਆ ਜਾ ਸਕੇ। ਜੇ ਮਨੀਸ਼ ਸਿਸੋਦੀਆ ਕਾਬਲ ਸੀ ਫਿਰ ਹਾਰ ਕਿਉਂ ਗਿਆ? ਮਨੀਸ਼ ਸਿਸੋਦੀਆ ਕਾਬਲ ਸੀ ਫਿਰ ਜੇਲ੍ਹ ਕਿਉਂ ਗਿਆ? ਮਨੀਸ਼ ਸਿਸੋਦੀਆ ਇਸ ਵੇਲੇ Punjab ਦੇ ਵਿੱਚ ਆ ਕੇ ਕੀ ਕਰੂ? ਪਰ ਉਹਦਾ ਸਵਾਗਤ ਕਰਨਾ ਪੈਂਦਾ। ਇਸ ਵੇਲੇ Punjab ਦਾ ਇੰਚਾਰਜ ਆਮ ਆਦਮੀ ਪਾਰਟੀ ਦਾ ਮਨੀਸ਼ ਸਿਸੋਦੀਆ, ਕੋ ਇੰਚਾਰਜ ਸਤਿੰਦਰ ਜੈਨ, ਇਹ ਵੀ ਦਿੱਲੀ ਤੋਂ। ਜਿਹੜਾ Punjab ਦੇ ਪ੍ਰਸ਼ਾਸਨਿਕ ਪ੍ਰਬੰਧ ਦੇਖਦਾ ਵਿਪਲ ਕੁਮਾਰ, ਵਿਪਲ ਕੁਮਾਰ, ਉਹ ਹੈਗਾ ਜੀ ਕੇਜਰੀਵਾਲ ਦਾ ਸਾਬਕਾ ਪੀਏ, ਉਹ ਵੀ Punjab ਦੇ ਵਿੱਚ। ਇੱਥੇ ਦੇਖ ਲਓ ਜੀ, ਕੇਜਰੀਵਾਲ ਗੇੜੇ ਤੇ ਗੇੜਾ ਮਾਰਦਾ, ਉਹ ਵੀ ਦਿੱਲੀ ਦੇ ਵਿੱਚੋਂ। ਸੋ ਮਤਲਬ ਇਹ ਜੀ ਕਿ Punjab ਦੇ ਨੇਤਾਵਾਂ ਨੂੰ ਤਾਂ ਬਿਲਕੁਲ ਨੁਕਰੇ ਲਾਇਆ ਪਿਆ। ਆਪਾਂ ਕਹਿੰਦੇ ਹੁੰਨੇ ਆ ਵੀ ਦਿੱਲੀ ਆ ਜਿਹੜੀ ਉਹ Punjab ਦੇ ਵਿੱਚ ਕਬਜ਼ ਨਹੀਂ ਹੋਣ ਦੇਣੀ। ਸਾਰੀਆਂ ਸਿਆਸੀ ਪਾਰਟੀਆਂ ਕਹਿੰਦੀਆਂ ਨਾ ਵੀ ਭਾਈ ਸਾਨੂੰ Punjab ਦੇ ਫੈਸਲੇ Punjab 'ਚ ਲੈਣ ਦੀ ਆਗਿਆ ਦਿੱਤੀ ਜਾਵੇ। Punjab ਦੇ ਵਿੱਚ ਇਕਲੌਤੀ ਅਕਾਲੀ ਦਲ ਪਾਰਟੀ ਮੈਂ ਅਜੇ ਤੱਕ ਮਹਿਸੂਸ ਕਰਦਾ ਹੁੰਨਾ ਜਿਹਨੂੰ ਦਿੱਲੀੋਂ ਫੈਸਲਾ ਲੈਣਾ ਨਹੀਂ ਪੈਂਦਾ। ਪਰ ਹਾਂ, ਉਹਨਾਂ ਦੀ ਇਸ ਵੇਲੇ ਬਹੁਤ ਨੀਵੀਂ ਪਹੁੰਚ ਹੋਈ ਪਈ ਆ, ਉਹਨਾਂ ਦਾ ਕੰਮ ਇਸ ਵੇਲੇ ਖਰਾਬ ਹੋਇਆ ਪਿਆ। ਉਹਨਾਂ ਨੇ ਦਿੱਲੀ ਦੇ ਨਾਲ ਸਮਝੌਤਾ ਕਰਕੇ, ਬੀਜੇਪੀ ਦੇ ਨਾਲ ਸਮਝੌਤਾ ਕਰਕੇ ਆਪਦੀ ਹੇਠੀ ਵੀ ਕਰਵਾ ਲਈ। ਕਿਸੇ ਵੇਲੇ ਚੜ੍ਹਤ ਵੀ ਰਹੀ, ਪਰ ਵੇਹਨੇ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਹੋ ਸਕਦਾ ਕੋਈ ਚੰਗਾ ਵੀ ਹੋ ਜੇ। ਪਰ ਵੇਹਨੇ ਭਾਈ ਇਸ ਵੇਲੇ ਦਿੱਲੀ ਹੈ ਜਿਹੜਾ ਉਹ ਸਾਡੇ ਦਿਲੋਂ ਦਿਮਾਗ ਦੇ ਵਿੱਚ ਤੇ Punjab ਦੀ ਕੱਲੀ ਕੱਲੀ ਗਲੀ ਦੇ ਵਿੱਚ ਪੈਰ ਪਸਾਰ ਰਿਹਾ, ਤੇ ਵੇਖਦੇ ਕੀ ਬਣਦਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਬਾਕੀ ਕਿਸੇ ਦਾ ਮੁੱਦਾ ਹੱਲ ਹੋਵੇ ਨਾ ਹੋਵੇ, ਬਾਕੀ ਕਿਸੇ ਦਾ ਮਸਲਾ ਹੱਲ ਹੋਵੇ ਨਾ ਹੋਵੇ, ਪਰ ਸੰਸਦ ਮੈਂਬਰਾਂ ਦੇ, ਵਿਧਾਇਕਾਂ ਦੇ ਆਪਦੇ ਮਸਲੇ ਜ਼ਰੂਰ ਹੱਲ ਹੋ ਜਾਂਦੇ ਆ। ਆ ਕਹਿੰਦੇ ਸੰਸਦ ਮੈਂਬਰਾਂ ਦੀ ਤਨਖਾਹ 'ਚ ਪੱਚੀ ਫੀਸਦੀ ਦਾ ਵਾਧਾ ਕਰ ਦਿੱਤਾ ਗਿਆ ਜੀ।
ਦੇਖੋ, ਜੇ ਤਾਂ ਹੋਵੇ ਜੀ ਲੋਕਾਂ ਦਾ ਕੋਈ ਹੋਰ ਮੁੱਦਾ, ਫਿਰ ਚੈਂ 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 ਬਹੁਤ ਕਰਦੇ ਆ, ਹਮ तो इस बात से सहमत नहीं है, हम वाकआउट करते हैं, हम तो ऐसे करेंगे, प्रदर्शन करेंगे। ਕੱਲ ਸਾਰੇ ਬੀਬੇ ਬੱਚੇ ਬਣ ਕੇ ਕਹਿੰਦੇ ਯੈਸ ਸਰ, ਬੜੀ ਜ਼ਰੂਰਤ ਥੀ ਇਸ ਬਾਤ ਕੀ। ਇੱਕ ਲੱਖ ਰੁਪਈਆ ਇੱਕ ਸੰਸਦ ਮੈਂਬਰ ਦੀ ਮਹੀਨੇ ਦੀ ਤਨਖਾਹ, ਉਹਦੇ ਵਿੱਚ ਚੌਵੀ ਪਰਸੈਂਟ ਵਾਧਾ ਕੀਤਾ, ਇਹ ਹੁਣ ਹੋ ਗਈ ਇੱਕ ਲੱਖ ਤੋਂ ਵੱਧ ਕੇ ਇੱਕ ਲੱਖ ਚੌਵੀ ਹਜ਼ਾਰ ਰੁਪਈਆ। ਇਹ ਇਕੱਲੀ ਸੈਲਰੀ ਆ, ਇਹਦੇ ਵਿੱਚ ਭੱਤੇ, ਟਰੈਵਲਿੰਗ ਅਲਾਉਂਸ, ਇਹਦੇ ਵਿੱਚ ਪੀਏ ਦਾ ਖਰਚਾ, ਇਹਦੇ ਵਿੱਚ ਮੋਬਾਈਲ ਦਾ ਖਰਚਾ, ਇਹਦੇ ਵਿੱਚ ਹਾਊਸ ਰੈਂਟ, ਇਹਦੇ ਵਿੱਚ ਬਾਕੀ ਜਦੋਂ ਆਪਾਂ ਸੈਸ਼ਨ 'ਚ ਹਿੱਸਾ ਲੈਂਦੇ ਆ ਦੋ ਹਜ਼ਾਰ ਰੁਪਈਆ, ਇਹਦੇ 'ਚ ਉਹ ਸ਼ਾਮਲ ਨਹੀਂ ਆ। ਤੇ ਜਿਹੜੇ ਬਾਕੀ ਜੁਗਾੜ ਵੱਖ-ਵੱਖ ਥਾਵਾਂ ਤੋਂ ਲੱਗਦੇ ਉਹ ਵੀ ਇਹਦੇ ਵਿੱਚ ਸ਼ਾਮਲ ਨਹੀਂ ਆ। ਇਹ ਜਿਹੜੀ ਹੁਣ ਇੱਕ ਲੱਖ ਰੁਪਈਆ ਇੱਕ ਸੰਸਦ ਮੈਂਬਰ ਦੀ ਤਨਖਾਹ ਸੀ, ਉਹਨੂੰ ਹੁਣ ਵਧਾ ਕੇ ਕਰ ਦਿੱਤਾ ਗਿਆ ਜੀ ਇੱਕ ਲੱਖ ਚੌਵੀ ਹਜ਼ਾਰ ਰੁਪਈਆ। ਜਿਹੜੀ ਪੈਨਸ਼ਨ ਪਹਿਲਾਂ ਪੱਚੀ ਹਜ਼ਾਰ ਰੁਪਈਆ ਸੀ ਸੰਸਦ ਮੈਂਬਰ ਦੀ, ਉਹਨੂੰ ਵਧਾ ਕੇ ਕਰ ਦਿੱਤਾ ਗਿਆ ਜੀ ਇਕੱਤੀ ਹਜ਼ਾਰ ਰੁਪਈਆ। ਬਾਕੀ ਤਨਖਾਹਾਂ, ਭੱਤੇ ਤੇ ਜੁਗਾੜ ਵੱਖਰੇ ਆ ਵੀ ਮਹੀਨੇ ਕਿੱਥੋਂ ਆਉਣੇ ਆ, ਬਾਕੀ ਕਿਹੜੇ ਕਾਰਪੋਰੇਟ ਘਰਾਣਿਆਂ ਤੋਂ ਕਿਵੇਂ ਪੈਸੇ ਲੈਣੇ ਆ, ਜ਼ਮੀਨਾਂ ਤੇ ਕਬਜ਼ੇ ਕਿਵੇਂ ਕਰਨੇ, ਕਈਆਂ ਨੇ ਇਹ ਕਾਮਯਾਬੀਆਂ ਇਸ ਤੋਂ ਵੱਖਰੀਆਂ ਇਹਨਾਂ ਦੀਆਂ। ਇਹ ਦੇਖੋ, ਮੈਂ ਨਾ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹਦੇ 'ਚ ਇਹ ਗੱਲ ਕਹੀ ਗਈ ਇੱਕ ਸੰਸਦ ਮੈਂਬਰ ਨੂੰ ਸਾਲ ਦੇ ਵਿੱਚ ਤਿੰਨ ਦਰਜਨ ਤੋਂ ਵੱਧ ਫਲਾਈਟਾਂ ਮਿਲਦੀਆਂ ਫ੍ਰੀ ਦੇ ਵਿੱਚ, ਵੀ ਭਾਈ ਉਹਨਾਂ ਨੇ ਕਿਤੇ ਵੀ ਜਾਣਾ ਹੈਗਾ। ਉਹਨੂੰ ਜੀ ਲਾਈਫ ਟਾਈਮ ਇਹ ਮਿਲਦਾ ਮੌਕਾ ਜੀ ਕਿ ਤੁਸੀਂ ਏਸੀ ਕੋਚ ਦੇ ਵਿੱਚ ਜਿਹੜੀ ਰੇਲ ਗੱਡੀ ਆ ਉਹਦੇ ਵਿੱਚ ਜਾ ਸਕਦੇ ਆ, ਨਾਲ ਪਰਿਵਾਰ ਦਾ ਇੱਕ ਜੀਅ ਵੀ ਲਿਜਾ ਸਕਦੇ ਆ। ਫਿਰ ਇਹਨਾਂ ਨੂੰ ਹੁੰਦਾ ਜੀ ਪੰਜਾਹ ਹਜ਼ਾਰ ਯੂਨਿਟ ਬਿਜਲੀ ਮਾਫ, ਫਿਰ ਇਹਨਾਂ ਨੂੰ ਪੀਏ ਦਾ ਖਰਚਾ ਵੱਖਰਾ, ਇਹਨਾਂ ਨੂੰ ਹਾਊਸ ਰੈਂਟ ਵੱਖਰਾ, ਦਿੱਲੀ ਦੇ ਵਿੱਚ ਬੰਗਲਾ ਮਿਲਦਾ ਵੱਖਰਾ। ਵੀ ਸਹੂਲਤਾਂ ਦੀਆਂ ਤਾਂ ਬਹੁਤ ਅੰਬਾਰ ਲੱਗੇ ਪਏ ਆ, ਇਹ ਆਮ ਲੋਕਾਂ ਵਾਲੀ ਗੱਲ ਥੋੜ੍ਹੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਜਾਂਦੇ ਜਾਂਦੇ ਜੱਜ ਯਸ਼ਵੰਤ ਵਰਮਾ ਦੀ ਵੀ ਗੱਲ ਕਰ ਲਈਏ, ਬਦਲੀ ਨੂੰ ਲੈ ਕੇ ਕਾਫੀ ਵੱਡਾ ਵਿਵਾਦ ਉੱਠਿਆ ਹੋਇਆ ਜੀ ਇਸ ਵੇਲੇ।
ਦੇਖੋ ਜੀ, ਗੱਲ ਇਹ ਆ ਵੀ ਮੈਂ ਤਾਂ ਨਾ ਇਲਾਹਾਬਾਦ ਹਾਈ ਕੋਰਟ ਦੀ ਬਾਰ ਐਸੋਸੀਏਸ਼ਨ ਦਾ ਧੰਨਵਾਦੀ ਆ ਜਿਨ੍ਹਾਂ ਨੇ ਬੜਾ ਵੱਡਾ ਸਟੈਂਡ ਲਿਆ। ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਕਿ ਇਸ ਜੱਜ ਦੀ ਟਰਾਂਸਫਰ, ਦਿੱਲੀ ਹਾਈ ਕੋਰਟ ਵਾਲੇ ਇਸ ਯਸ਼ਵੰਤ ਵਰਮਾ ਜੱਜ ਦੀ ਟਰਾਂਸਫਰ ਇਲਾਹਾਬਾਦ ਹਾਈ ਕੋਰਟ ਦੀ ਕਰ ਦਿਓ। ਤੇ ਉੱਥੇ ਹਾਈ ਕੋਰਟ ਦੇ ਬਾਰ ਐਸੋਸੀਏਸ਼ਨ ਨੇ ਕਿਹਾ ਵੀ ਅਸੀਂ ਡਸਟਬਿਨ ਨਹੀਂ, ਜਿਹੜਾ ਮਰਜ਼ੀ ਚੱਕ ਕੇ ਕੂੜਾ ਸਾਡੇ 'ਚ ਸੁੱਟ ਦਿਓ, ਸਾਨੂੰ ਇਹੋ ਜਿਹੇ ਬੰਦੇ ਦੀ ਲੋੜ ਨਹੀਂ। ਇਸ ਜੱਜ ਦੇ ਘਰ ਦੇ ਵਿੱਚੋਂ ਪੰਦਰਾਂ ਕਰੋੜ ਰੁਪਈਆ ਜਿਹੜਾ ਮਿਲਿਆ, ਜਾਂ ਕਰੀਏ ਪੰਦਰਾਂ ਕਰੋੜ ਰੁਪਈਏ ਦੀ ਜਾਣਕਾਰੀ ਮਿਲੀ ਆ, ਨੋਟ ਸੜੇ ਮਿਲੇ ਆ, ਬੋਰੀਆਂ ਨੋਟਾਂ ਦੀਆਂ ਸੜ ਗਈਆਂ। ਧੰਨਵਾਦ ਕਰੋ ਅੱਗ ਦਾ। ਆਮ ਤੌਰ ਤੇ ਅੱਗ ਕਿਸੇ ਦੇ ਘਰੇ ਲੱਗਣੀ ਨਹੀਂ ਚਾਹੀਦੀ, ਕਦੇ ਕਿਸੇ ਦੇ ਖੇਤ 'ਚ ਨਾ ਲੱਗੇ, ਕਿਸੇ ਦਾ ਕੁਝ ਸੜੇ ਨਾ, ਪਰ ਇੱਥੇ ਕੁਦਰਤ ਦਾ ਸ਼ੁਕਰੀਆ ਕਰੀਏ ਵੀ ਭਾਈ ਇਹਨਾਂ ਦੇ ਘਰੇ ਅੱਗ ਲੱਗੀ ਆ। ਜੇ ਜੱਜ ਦੇ ਘਰ ਦੇ ਵਿੱਚ ਅੱਗ ਨਾ ਲੱਗਦੀ, ਫਾਇਰ ਬ੍ਰਿਗੇਡ ਦੇ ਅਧਿਕਾਰੀ ਨਾ ਜਾਂਦੇ ਤੇ ਕੰਮ ਹੋ ਗਿਆ ਸੀ, ਪਤਾ ਹੀ ਨਹੀਂ ਲੱਗਣਾ ਸੀ ਵੀ ਭਾਈ ਇਹਦੇ ਘਰ ਦੇ ਵਿੱਚ ਨੋਟ ਕਿੰਨੇ ਆ। ਪੰਦਰਾਂ ਕਰੋੜ ਰੁਪਈਆ ਜਿਹੜੇ ਜੱਜ ਦੇ ਘਰ ਦੇ ਵਿੱਚੋਂ ਮਿਲਿਆ, ਤੁਸੀਂ ਇਹ ਦੇਖੋ ਵੀ ਉਹਨੇ ਕਿੰਨੇ ਫੈਸਲੇ ਉਰੇ ਪਰੇ ਕੀਤੇ ਹੋਣੇ, ਕਿੰਨੇ ਫੈਸਲੇ ਪਲਟੇ ਹੋਣੇ ਆ। ਤੇ ਹੁਣ ਇਲਾਹਾਬਾਦ ਐਸੋਸੀਏਸ਼ਨ ਨੇ ਕਿਹਾ, ਬਾਰ ਐਸੋਸੀਏਸ਼ਨ ਨੇ, ਵੀ ਜਿਹੜੇ ਉੱਥੇ ਮਾੜੇ ਤੇ ਇੱਥੇ ਆ ਕੇ ਦੁੱਧ ਧੋਤੇ ਕਿਵੇਂ ਹੋ ਜਾਣਗੇ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬੜੀ ਮਿਹਰਬਾਨੀ, ਬਹੁਤ ਧੰਨਵਾਦ ਜੀ।